ਅੰਮ੍ਰਿਤਸਰ ਦਿਹਾਤੀ ਅਧੀਨ ਰਈਆ ਬਲਾਕ ਦੇ ਵਿੱਚ ਅੱਜ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਉਮੀਦਵਾਰਾਂ ਵੱਲੋਂ ਉਪਮੰਡਲ ਦਫ਼ਤਰ ਬਾਬਾ ਬਕਾਲਾ ਸਾਹਿਬ ਵਿਖੇ ਆਪਣੇ ਜਿਹੜੇ ਨਾਮਜ਼ਦਗੀ ਪੱਤਰ ਸੀਗੇ, ਉਹ ਦਾਖਲ ਕਰਵਾਏ ਗਏ ਨੇ। ਮੇਰੇ ਨਾਲ ਇਸ ਸਮੇਂ ਰਿਟਰਨਿੰਗ ਅਫਸਰ ਮੈਡਮ Robanjit Kaur ਮੌਜੂਦ ਨੇ। ਮੈਡਮ, ਅੱਜ ਕਹਿ ਦਈਏ ਕਿ 2 ਦਿਨ ਗੁਜ਼ਰ ਗਏ, ਪਹਿਲਾਂ ਤਾਂ ਕੋਈ ਨਾਮਜ਼ਦਗੀ ਪੱਤਰ ਨਹੀਂ ਸੀ ਦਾਖਲ, ਪਰ ਅੱਜ ਕਿੰਨੇ ਕੁ ਉਮੀਦਵਾਰ ਜਿਹੜੇ ਹੈਗੇ ਆ, ਉਹ ਆਪਣੇ ਨਾਮਜ਼ਦਗੀ ਪੱਤਰ ਜਮ੍ਹਾਂ ਕਰਾ ਕੇ ਗਏ ਆ?
ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਅਸੀਂ ਪੰਜਾਬ ਰਾਜ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਬਲਾਕ ਸੰਮਤੀ ਰਈਆ, ਪੰਚਾਇਤ ਸੰਮਤੀ ਰਈਆ ਦੀਆਂ 99 ਪਿੰਡਾਂ ਦੀਆਂ, ਜੋ ਕਿ ਸਾਡੇ ਕੋਲ ਕੁੱਲ 25 ਜ਼ੋਨਾਂ ਵਿੱਚ ਵੰਡੇ ਗਏ ਨੇ, ਜਿਨ੍ਹਾਂ ਦੀਆਂ ਨਾਮਜ਼ਦਗੀਆਂ ਸੀਗੀਆਂ ਮਿਤੀ 1/12 ਤੋਂ ਲੈ ਕੇ ਮਿਤੀ 4/12 ਤੱਕ, ਜਿਸ ਦੇ ਸੰਬੰਧ ਵਿੱਚ ਮਿਤੀ 1/2 ਤੋਂ ਤੇ ਕੋਈ ਵੀ ਦਾਖਲ ਨਹੀਂ ਹੋਈਆਂ, ਪਰ ਅੱਜ ਮਿਤੀ 3 ਦਸੰਬਰ ਨੂੰ ਕੁੱਲ ਸਾਡੇ ਕੋਲ 31 ਨਾਮਜ਼ਦਗੀਆਂ ਦਾਖਲ ਹੋਈਆਂ ਨੇ, ਜਿਸ ਵਿੱਚ ਵੱਖ-ਵੱਖ ਪਾਰਟੀਆਂ ਦੇ ਤੇ ਕੁਝ ਆਜ਼ਾਦ ਉਮੀਦਵਾਰਾਂ ਵੱਲੋਂ ਕੀਤੇ ਗਏ ਨੇ। ਇਸ ਦੇ ਵਿੱਚ ਲੋਕਾਂ ਵੱਲੋਂ ਆਪਣੀਆਂ ਫਾਈਲਾਂ ਮੁਕੰਮਲ ਤੌਰ ਤੇ ਮੁਕੰਮਲ ਕਰਕੇ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਸੀਗੀ, ਜਿੰਨੀਆਂ ਸਾਡੇ ਵੱਲੋਂ ਚੈੱਕ ਕੀਤੀਆਂ ਗਈਆਂ ਅਤੇ ਮੌਕੇ ਤੇ ਹੀ ਉਹਨਾਂ ਨੂੰ ਉਹਨਾਂ ਦੀਆਂ ਰਸੀਦਾਂ, ਫੀਸ ਜਿੰਨੀ ਉਹਨਾਂ ਦੀ ਬਣਦੀ ਸੀ, ਜਿੱਦਾਂ ਕਿ ਚੋਣ ਕਮਿਸ਼ਨ ਵੱਲੋਂ ਐਸਸੀ ਵਰਗ ਵਾਸਤੇ 100 ਰੁਪਇਆ ਤੇ ਜਨਰਲ ਵਰਗ ਵਾਸਤੇ 200 ਰੁਪਇਆ ਸੀਗੀ, ਉਹਦੇ ਮੁਤਾਬਕ ਫੀਸਾਂ ਕੱਟ ਕੇ ਉਹਨਾਂ ਨੂੰ ਨਾਲ ਦੀ ਨਾਲ ਹੀ ਮੌਕੇ ਉੱਤੇ ਰਸੀਦਾਂ ਦੇ ਕੇ, ਪਲੱਸ ਉਹਨਾਂ ਨੂੰ ਸਾਡੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਮਿਤੀ 4 ਤਰੀਕ ਨੂੰ ਅਖੀਰਲੇ ਨੋਮੀਨੇਸ਼ਨ ਦੇਣ ਤੋਂ ਬਾਅਦ 5 ਤਰੀਕ ਨੂੰ ਵਿਡਰਾਅਲ ਆ, ਪਲੱਸ ਇਹਨਾਂ ਦੀ ਸਕਰੂਟਨੀ ਕੀਤੀ ਜਾਵੇਗੀ।
ਠੀਕ ਹੈ ਮੈਡਮ, ਹੁਣ ਕੱਲ੍ਹ ਨੂੰ 4 ਤਰੀਕ ਹੈਗੀ ਆ ਲਾਸਟ ਨਾਮਜ਼ਦਗੀਆਂ ਦੀ, ਔਰ ਅੱਜ ਜਿੱਦਾਂ ਰਸ਼ ਇੱਕਦਮ ਰਿਹਾ ਕਾਫੀ, ਕੱਲ੍ਹ ਨੂੰ ਕੀ ਲੱਗਦਾ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਆਜ਼ਾਦ ਕੈਂਡੀਡੇਟ ਜਿਹੜੇ ਹੈਗੇ ਪਾਰਟੀਆਂ ਤੋਂ ਇਲਾਵਾ ਆ ਰਹੇ?
ਬਿਲਕੁਲ, ਜਿੱਦਾਂ ਕਿ ਸਾਡੇ ਕੋਲ ਰਈਏ ਪੰਚਾਇਤ ਸਮਿਤੀ ਵਿੱਚ ਕੁੱਲ 25 ਜ਼ੋਨ ਨੇ ਤੇ ਅੱਜ ਸਾਡੇ ਕੋਲ 31 ਨਾਮਜ਼ਦਗੀਆਂ ਹੋਈਆਂ ਨੇ ਤੇ ਬਿਲਕੁਲ ਕੱਲ੍ਹ ਨੂੰ ਸਾਡੇ ਕੋਲ ਤਕਰੀਬਨ ਕਾਫੀ ਰਸ਼ ਰਹੇਗਾ, ਕਿਉਂਕਿ ਕੱਲ੍ਹ ਅਖੀਰਲਾ ਦਿਨ ਹੋਣ ਕਾਰਨ ਜਿਹੜਾ ਸਮਾਂ ਹੈ ਉਹ 11 ਵਜੇ ਤੋਂ 3 ਵਜੇ ਦਾ ਹੋਵੇਗਾ, ਪਰ ਜੋ ਵੀ ਕੋਈ ਪਾਰਟੀ 3 ਵਜੇ ਤੱਕ ਦਫ਼ਤਰ ਐਂਟਰ ਕਰ ਜਾਏਗੀ, ਉਹਨਾਂ ਸਾਰਿਆਂ ਦੇ ਕਾਗਜ਼ ਜਿਹੜੇ ਨੇ ਸਾਡੇ ਵੱਲੋਂ ਨਿੱਜੀ ਤੌਰ ਮਤਲਬ ਲਏ ਜਾਣਗੇ ਤੇ ਉਮੀਦ ਹੈ ਕਿ ਕੱਲ੍ਹ ਨੂੰ ਭਾਰੀ ਮਾਤਰਾ ਵਿੱਚ ਰਸ਼ ਪਾਇਆ ਜਾਵੇਗਾ ਜੀ।
ਤਾਂ ਖੈਰ, ਰਈਆ ਬਲਾਕ ਦੇ 99 ਪਿੰਡਾਂ ਨੂੰ 25 ਜ਼ੋਨਾਂ ਦੇ ਵਿੱਚ ਵੰਡਿਆ ਗਿਆ ਹੈ। 150 ਬੂਥ ਜਿਹੜੇ ਨੇ ਉਹ ਬਣਾਏ ਗਏ ਨੇ ਔਰ ਤਿਆਰੀਆਂ ਜਿਹੜੀਆਂ ਤਕਰੀਬਨ ਪ੍ਰਸ਼ਾਸਨ ਵੱਲੋਂ ਮੁਕੰਮਲ ਕਰ ਲਈਆਂ ਗਈਆਂ ਨੇ ਔਰ ਵੱਖ-ਵੱਖ ਉਮੀਦਵਾਰ ਜਿਹੜੇ ਹੈਗੇ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਇਹਨਾਂ ਚੋਣਾਂ ਦੇ ਲਈ ਨਾਮਜ਼ਦਗੀ ਪੱਤਰ ਅੱਜ ਦਾਖਲ ਕਰਵਾ ਕੇ ਗਏ ਨੇ ਔਰ ਕੱਲ੍ਹ ਨੂੰ ਜਿਹੜਾ ਲਾਸਟ ਸਬਮਿਸ਼ਨ ਦੀ ਡੇਟ ਹੈਗੀ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ, ਬਾਬਾ ਬਕਾਲਾ ਸਾਹਿਬ। ਅੰਮ੍ਰਿਤਸਰ ਦਿਹਾਤੀ ਅਧੀਨ ਰਈਆ ਬਲਾਕ ਦੇ ਵਿੱਚ ਅੱਜ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਉਮੀਦਵਾਰਾਂ ਵੱਲੋਂ ਉਪਮੰਡਲ ਦਫ਼ਤਰ ਬਾਬਾ ਬਕਾਲਾ ਸਾਹਿਬ ਵਿਖੇ ਆਪਣੇ ਜਿਹੜੇ ਨਾਮਜ਼ਦਗੀ ਪੱਤਰ ਸੀਗੇ, ਉਹ ਦਾਖਲ ਕਰਵਾਏ ਗਏ ਨੇ। ਮੇਰੇ ਨਾਲ ਇਸ ਸਮੇਂ ਰਿਟਰਨਿੰਗ ਅਫਸਰ ਮੈਡਮ Robanjit Kaur ਮੌਜੂਦ ਨੇ। ਮੈਡਮ, ਅੱਜ ਕਹਿ ਦਈਏ ਕਿ 2 ਦਿਨ ਗੁਜ਼ਰ ਗਏ, ਪਹਿਲਾਂ ਤਾਂ ਕੋਈ ਨਾਮਜ਼ਦਗੀ ਪੱਤਰ ਨਹੀਂ ਸੀ ਦਾਖਲ, ਅੱਜ ਕਿੰਨੇ ਕੁ ਉਮੀਦਵਾਰ ਜਿਹੜੇ ਹੈਗੇ ਆ ਉਹ ਆਪਣੇ ਨਾਮਜ਼ਦਗੀ ਪੱਤਰ ਜਮ੍ਹਾਂ ਕਰਾ ਕੇ ਗਏ ਆ?
ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਅਸੀਂ ਪੰਜਾਬ ਰਾਜ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਬਲਾਕ ਸੰਮਤੀ ਰਈਆ, ਪੰਚਾਇਤ ਸੰਮਤੀ ਰਈਆ ਦੀਆਂ 99 ਪਿੰਡਾਂ ਦੀਆਂ, ਜੋ ਕਿ ਸਾਡੇ ਕੋਲ ਕੁੱਲ 25 ਜ਼ੋਨਾਂ ਵਿੱਚ ਵੰਡੇ ਗਏ ਨੇ, ਜਿਨ੍ਹਾਂ ਦੀਆਂ ਨਾਮਜ਼ਦਗੀਆਂ ਸੀਗੀਆਂ ਮਿਤੀ 1/12 ਤੋਂ ਲੈ ਕੇ ਮਿਤੀ 4/12 ਤੱਕ, ਜਿਸ ਦੇ ਸੰਬੰਧ ਵਿੱਚ ਮਿਤੀ 1/2 ਤੋਂ ਤੇ ਕੋਈ ਵੀ ਦਾਖਲ ਨਹੀਂ ਹੋਈਆਂ, ਪਰ ਅੱਜ ਮਿਤੀ 3 ਦਸੰਬਰ ਨੂੰ ਕੁੱਲ ਸਾਡੇ ਕੋਲ 31 ਨਾਮਜ਼ਦਗੀਆਂ ਦਾਖਲ ਹੋਈਆਂ ਨੇ, ਜਿਸ ਵਿੱਚ ਵੱਖ-ਵੱਖ ਪਾਰਟੀਆਂ ਦੇ ਤੇ ਕੁਝ ਆਜ਼ਾਦ ਉਮੀਦਵਾਰਾਂ ਵੱਲੋਂ ਕੀਤੇ ਗਏ ਨੇ। ਇਸ ਦੇ ਵਿੱਚ ਲੋਕਾਂ ਵੱਲੋਂ ਆਪਣੀਆਂ ਫਾਈਲਾਂ ਮੁਕੰਮਲ ਤੌਰ ਤੇ ਮੁਕੰਮਲ ਕਰਕੇ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਸੀਗੀ, ਜਿੰਨੀਆਂ ਸਾਡੇ ਵੱਲੋਂ ਚੈੱਕ ਕੀਤੀਆਂ ਗਈਆਂ ਅਤੇ ਮੌਕੇ ਤੇ ਹੀ ਉਹਨਾਂ ਨੂੰ ਉਹਨਾਂ ਦੀਆਂ ਰਸੀਦਾਂ, ਫੀਸ ਜਿੰਨੀ ਉਹਨਾਂ ਦੀ ਬਣਦੀ ਸੀ, ਜਿੱਦਾਂ ਕਿ ਚੋਣ ਕਮਿਸ਼ਨ ਵੱਲੋਂ ਐਸਸੀ ਵਰਗ ਵਾਸਤੇ 100 ਰੁਪਇਆ ਤੇ ਜਨਰਲ ਵਰਗ ਵਾਸਤੇ 200 ਰੁਪਇਆ ਸੀਗੀ, ਉਹਦੇ ਮੁਤਾਬਕ ਫੀਸਾਂ ਕੱਟ ਕੇ ਉਹਨਾਂ ਨੂੰ ਨਾਲ ਦੀ ਨਾਲ ਹੀ ਮੌਕੇ ਉੱਤੇ ਰਸੀਦਾਂ ਦੇ ਕੇ, ਪਲੱਸ ਉਹਨਾਂ ਨੂੰ ਸਾਡੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਮਿਤੀ 4 ਤਰੀਕ ਨੂੰ ਅਖੀਰਲੇ ਨੋਮੀਨੇਸ਼ਨ ਦੇਣ ਤੋਂ ਬਾਅਦ 5 ਤਰੀਕ ਨੂੰ ਵਿਡਰਾਅਲ ਆ, ਪਲੱਸ ਇਹਨਾਂ ਦੀ ਸਕਰੂਟਨੀ ਕੀਤੀ ਜਾਵੇਗੀ।
ਠੀਕ ਹੈ ਮੈਡਮ, ਹੁਣ ਕੱਲ੍ਹ ਨੂੰ 4 ਤਰੀਕ ਹੈਗੀ ਆ ਲਾਸਟ ਨਾਮਜ਼ਦਗੀਆਂ ਦੀ ਔਰ ਅੱਜ ਜਿੱਦਾਂ ਰਸ਼ ਇੱਕਦਮ ਰਿਹਾ ਕਾਫੀ, ਕੱਲ੍ਹ ਨੂੰ ਕੀ ਲੱਗਦਾ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਆਜ਼ਾਦ ਕੈਂਡੀਡੇਟ ਜਿਹੜੇ ਹੈਗੇ ਪਾਰਟੀਆਂ ਤੋਂ ਇਲਾਵਾ ਆ ਰਹੇ?
ਬਿਲਕੁਲ, ਜਿੱਦਾਂ ਕਿ ਸਾਡੇ ਕੋਲ ਰਈਏ ਪੰਚਾਇਤ ਸਮਿਤੀ ਵਿੱਚ ਕੁੱਲ 25 ਜ਼ੋਨ ਨੇ ਤੇ ਅੱਜ ਸਾਡੇ ਕੋਲ 31 ਨਾਮਜ਼ਦਗੀਆਂ ਹੋਈਆਂ ਨੇ ਤੇ ਬਿਲਕੁਲ ਕੱਲ੍ਹ ਨੂੰ ਸਾਡੇ ਕੋਲ ਤਕਰੀਬਨ ਕਾਫੀ ਰਸ਼ ਰਹੇਗਾ, ਕਿਉਂਕਿ ਕੱਲ੍ਹ ਅਖੀਰਲਾ ਦਿਨ ਹੋਣ ਕਾਰਨ ਜਿਹੜਾ ਸਮਾਂ ਹੈ ਉਹ 11 ਵਜੇ ਤੋਂ 3 ਵਜੇ ਦਾ ਹੋਵੇਗਾ, ਪਰ ਜੋ ਵੀ ਕੋਈ ਪਾਰਟੀ 3 ਵਜੇ ਤੱਕ ਦਫ਼ਤਰ ਐਂਟਰ ਕਰ ਜਾਏਗੀ, ਉਹਨਾਂ ਸਾਰਿਆਂ ਦੇ ਕਾਗਜ਼ ਜਿਹੜੇ ਨੇ ਸਾਡੇ ਵੱਲੋਂ ਨਿੱਜੀ ਤੌਰ ਮਤਲਬ ਲਏ ਜਾਣਗੇ ਤੇ ਉਮੀਦ ਹੈ ਕਿ ਕੱਲ੍ਹ ਨੂੰ ਭਾਰੀ ਮਾਤਰਾ ਵਿੱਚ ਰਸ਼ ਪਾਇਆ ਜਾਵੇਗਾ ਜੀ।
ਤਾਂ ਖੈਰ ਰਈਆ ਬਲਾਕ ਦੇ 99 ਪਿੰਡਾਂ ਨੂੰ 25 ਜ਼ੋਨਾਂ ਦੇ ਵਿੱਚ ਵੰਡਿਆ ਗਿਆ ਹੈ, 150 ਬੂਥ ਜਿਹੜੇ ਨੇ ਉਹ ਬਣਾਏ ਗਏ ਨੇ ਔਰ ਤਿਆਰੀਆਂ ਜਿਹੜੀਆਂ ਤਕਰੀਬਨ ਪ੍ਰਸ਼ਾਸਨ ਵੱਲੋਂ ਮੁਕੰਮਲ ਕਰ ਲਈਆਂ ਗਈਆਂ ਨੇ ਔਰ ਵੱਖ-ਵੱਖ ਉਮੀਦਵਾਰ ਜਿਹੜੇ ਹੈਗੇ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਇਹਨਾਂ ਚੋਣਾਂ ਦੇ ਲਈ ਨਾਮਜ਼ਦਗੀ ਪੱਤਰ ਅੱਜ ਦਾਖਲ ਕਰਵਾ ਕੇ ਗਏ ਨੇ ਔਰ ਕੱਲ੍ਹ ਨੂੰ ਜਿਹੜਾ ਲਾਸਟ ਸਬਮਿਸ਼ਨ ਦੀ ਡੇਟ ਹੈਗੀ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ, ਬਾਬਾ ਬਕਾਲਾ ਸਾਹਿਬ। ਅੰਮ੍ਰਿਤਸਰ ਦਿਹਾਤੀ ਅਧੀਨ ਰਈਆ ਬਲਾਕ ਦੇ ਵਿੱਚ ਅੱਜ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਉਮੀਦਵਾਰਾਂ ਵੱਲੋਂ ਉਪਮੰਡਲ ਦਫ਼ਤਰ ਬਾਬਾ ਬਕਾਲਾ ਸਾਹਿਬ ਵਿਖੇ ਆਪਣੇ ਜਿਹੜੇ ਨਾਮਜ਼ਦਗੀ ਪੱਤਰ ਸੀਗੇ ਉਹ ਦਾਖਲ ਕਰਵਾਏ ਗਏ ਨੇ। ਮੇਰੇ ਨਾਲ ਇਸ ਸਮੇਂ ਰਿਟਰਨਿੰਗ ਅਫਸਰ ਮੈਡਮ Robanjit Kaur ਮੌਜੂਦ ਨੇ। ਮੈਡਮ, ਅੱਜ ਕਹਿ ਦਈਏ ਕਿ 2 ਦਿਨ ਗੁਜ਼ਰ ਗਏ, ਪਹਿਲਾਂ ਤਾਂ ਕੋਈ ਨਾਮਜ਼ਦਗੀ ਪੱਤਰ ਨਹੀਂ ਸੀ ਦਾਖਲ, ਅੱਜ ਕਿੰਨੇ ਕੁ ਉਮੀਦਵਾਰ ਜਿਹੜੇ ਹੈਗੇ ਆ ਉਹ ਆਪਣੇ ਨਾਮਜ਼ਦਗੀ ਪੱਤਰ ਜਮ੍ਹਾਂ ਕਰਾ ਕੇ ਗਏ ਆ?
ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਅਸੀਂ ਪੰਜਾਬ ਰਾਜ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਬਲਾਕ ਸੰਮਤੀ ਰਈਆ, ਪੰਚਾਇਤ ਸੰਮਤੀ ਰਈਆ ਦੀਆਂ 99 ਪਿੰਡਾਂ ਦੀਆਂ, ਜੋ ਕਿ ਸਾਡੇ ਕੋਲ ਕੁੱਲ 25 ਜ਼ੋਨਾਂ ਵਿੱਚ ਵੰਡੇ ਗਏ ਨੇ, ਜਿਨ੍ਹਾਂ ਦੀਆਂ ਨਾਮਜ਼ਦਗੀਆਂ ਸੀਗੀਆਂ ਮਿਤੀ 1/12 ਤੋਂ ਲੈ ਕੇ ਮਿਤੀ 4/12 ਤੱਕ, ਜਿਸ ਦੇ ਸੰਬੰਧ ਵਿੱਚ ਮਿਤੀ 1/2 ਤੋਂ ਤੇ ਕੋਈ ਵੀ ਦਾਖਲ ਨਹੀਂ ਹੋਈਆਂ, ਪਰ ਅੱਜ ਮਿਤੀ 3 ਦਸੰਬਰ ਨੂੰ ਕੁੱਲ ਸਾਡੇ ਕੋਲ 31 ਨਾਮਜ਼ਦਗੀਆਂ ਦਾਖਲ ਹੋਈਆਂ ਨੇ, ਜਿਸ ਵਿੱਚ ਵੱਖ-ਵੱਖ ਪਾਰਟੀਆਂ ਦੇ ਤੇ ਕੁਝ ਆਜ਼ਾਦ ਉਮੀਦਵਾਰਾਂ ਵੱਲੋਂ ਕੀਤੇ ਗਏ ਨੇ।
ਇਸ ਦੇ ਵਿੱਚ ਲੋਕਾਂ ਵੱਲੋਂ ਆਪਣੀਆਂ ਫਾਈਲਾਂ ਮੁਕੰਮਲ ਤੌਰ ਤੇ ਮੁਕੰਮਲ ਕਰਕੇ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਸੀਗੀ, ਜਿੰਨੀਆਂ ਸਾਡੇ ਵੱਲੋਂ ਚੈੱਕ ਕੀਤੀਆਂ ਗਈਆਂ ਅਤੇ ਮੌਕੇ ਤੇ ਹੀ ਉਹਨਾਂ ਨੂੰ ਉਹਨਾਂ ਦੀਆਂ ਰਸੀਦਾਂ, ਫੀਸ ਜਿੰਨੀ ਉਹਨਾਂ ਦੀ ਬਣਦੀ ਸੀ, ਜਿੱਦਾਂ ਕਿ ਚੋਣ ਕਮਿਸ਼ਨ ਵੱਲੋਂ ਐਸਸੀ ਵਰਗ ਵਾਸਤੇ 100 ਰੁਪਇਆ ਤੇ ਜਨਰਲ ਵਰਗ ਵਾਸਤੇ 200 ਰੁਪਇਆ ਸੀਗੀ, ਉਹਦੇ ਮੁਤਾਬਕ ਫੀਸਾਂ ਕੱਟ ਕੇ ਉਹਨਾਂ ਨੂੰ ਨਾਲ ਦੀ ਨਾਲ ਹੀ ਮੌਕੇ ਉੱਤੇ ਰਸੀਦਾਂ ਦੇ ਕੇ, ਪਲੱਸ ਉਹਨਾਂ ਨੂੰ ਸਾਡੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਮਿਤੀ 4 ਤਰੀਕ ਨੂੰ ਅਖੀਰਲੇ ਨੋਮੀਨੇਸ਼ਨ ਦਿਨ ਤੋਂ ਬਾਅਦ 5 ਤਰੀਕ ਨੂੰ ਵਿਡਰਾਅਲ ਆ, ਪਲੱਸ ਇਹਨਾਂ ਦੀ ਸਕਰੂਟਨੀ ਕੀਤੀ ਜਾਵੇਗੀ।
ਠੀਕ ਹੈ ਮੈਡਮ, ਹੁਣ ਕੱਲ੍ਹ ਨੂੰ 4 ਤਰੀਕ ਹੈਗੀ ਹੈ ਲਾਸਟ ਨਾਮਜ਼ਦਗੀਆਂ ਦੀ ਔਰ ਅੱਜ ਜਿੱਦਾਂ ਰਸ਼ ਇੱਕਦਮ ਰਿਹਾ ਕਾਫੀ, ਕੱਲ੍ਹ ਨੂੰ ਕੀ ਲੱਗਦਾ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਆਜ਼ਾਦ ਕੈਂਡੀਡੇਟ ਜਿਹੜੇ ਹੈਗੇ ਪਾਰਟੀਆਂ ਤੋਂ ਇਲਾਵਾ ਆ ਰਹੇ?
ਬਿਲਕੁਲ, ਜਿੱਦਾਂ ਕਿ ਸਾਡੇ ਕੋਲ ਰਈਏ ਪੰਚਾਇਤ ਸਮਿਤੀ ਵਿੱਚ ਕੁੱਲ 25 ਜ਼ੋਨ ਨੇ ਤੇ ਅੱਜ ਸਾਡੇ ਕੋਲ 31 ਨਾਮਜ਼ਦਗੀਆਂ ਹੋਈਆਂ ਨੇ ਤੇ ਬਿਲਕੁਲ ਕੱਲ੍ਹ ਨੂੰ ਸਾਡੇ ਕੋਲ ਤਕਰੀਬਨ ਕਾਫੀ ਰਸ਼ ਰਹੇਗਾ, ਕਿਉਂਕਿ ਕੱਲ੍ਹ ਅਖੀਰਲਾ ਦਿਨ ਹੋਣ ਕਾਰਨ ਜਿਹੜਾ ਸਮਾਂ ਹੈ ਉਹ 11 ਵਜੇ ਤੋਂ 3 ਵਜੇ ਦਾ ਹੋਵੇਗਾ, ਪਰ ਜੋ ਵੀ ਕੋਈ ਪਾਰਟੀ 3 ਵਜੇ ਤੱਕ ਦਫ਼ਤਰ ਐਂਟਰ ਕਰ ਜਾਏਗੀ, ਉਹਨਾਂ ਸਾਰਿਆਂ ਦੇ ਕਾਗਜ਼ ਜਿਹੜੇ ਨੇ ਸਾਡੇ ਵੱਲੋਂ ਨਿੱਜੀ ਤੌਰ ਮਤਲਬ ਲਏ ਜਾਣਗੇ ਤੇ ਉਮੀਦ ਹੈ ਕਿ ਕੱਲ੍ਹ ਨੂੰ ਭਾਰੀ ਮਾਤਰਾ ਵਿੱਚ ਰਸ਼ ਪਾਇਆ ਜਾਵੇਗਾ ਜੀ।
ਤਾਂ ਖੈਰ ਰਈਆ ਬਲਾਕ ਦੇ 99 ਪਿੰਡਾਂ ਨੂੰ 25 ਜ਼ੋਨਾਂ ਦੇ ਵਿੱਚ ਵੰਡਿਆ ਗਿਆ ਹੈ, 150 ਬੂਥ ਜਿਹੜੇ ਨੇ ਉਹ ਬਣਾਏ ਗਏ ਨੇ ਔਰ ਤਿਆਰੀਆਂ ਜਿਹੜੀਆਂ ਤਕਰੀਬਨ ਪ੍ਰਸ਼ਾਸਨ ਵੱਲੋਂ ਮੁਕੰਮਲ ਕਰ ਲਈਆਂ ਗਈਆਂ ਨੇ ਔਰ ਵੱਖ-ਵੱਖ ਉਮੀਦਵਾਰ ਜਿਹੜੇ ਹੈਗੇ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਇਹਨਾਂ ਚੋਣਾਂ ਦੇ ਲਈ ਨਾਮਜ਼ਦਗੀ ਪੱਤਰ ਅੱਜ ਦਾਖਲ ਕਰਵਾ ਕੇ ਗਏ ਨੇ ਔਰ ਕੱਲ੍ਹ ਨੂੰ ਜਿਹੜਾ ਲਾਸਟ ਸਬਮਿਸ਼ਨ ਦੀ ਡੇਟ ਹੈਗੀ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ, ਬਾਬਾ ਬਕਾਲਾ ਸਾਹਿਬ।